ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਬਾਈ ਮੇਰੀ ਭਾਬੀ ਹੋਰੀ ਕਣਕ ਵੱਢੀ ਜਾਂਦੇ ਐ ਤੇ ਆਪਾਂ ਦੇਖਦੇ ਆਂ ਕਿੰਨੀ ਕੁ ਵੱਢਤੀ। ਵੱਢ ਤਾਂ ਬਹੁਤ ਦਿੱਤੀ ਹਨਾ, ਉਹ ਉੱਥੋਂ ਤੱਕ ਵੱਢੀ ਪਈ ਐ। ਦੇਖਦੇ ਆਂ ਕਿੰਨੀ ਕੁ ਵੱਢਤੀ, ਪੁੱਛਦੇ ਆਂ, ਕਰਦੇ ਆਂ ਗੱਲਬਾਤ। ਐਂ ਤਾਂ ਮੁੰਡੇ ਹੀ ਤੁਰੇ ਆਉਂਦੇ ਆ। ਕੀ ਹਾਲ ਹੈ ਚਾਚਾ?
ਠੀਕ ਹੈ ਜੀ।
ਅਸਲ ਹੈ ਜਮਾ?
ਹਾਂ, ਅਸਲ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਰੇਸ਼ਮ ਸਿੰਘ।
ਹੋਰ ਠੀਕ ਠਾਕ ਹੈ?
ਹਾਂ, ਬੜੇ ਵਧੀਆ।
ਜਮਾ ਮੰਡੇ ਤੁਰੇ ਆਉਂਦੇ ਆ ਹੈਂ।
ਹੋਰ ਆ ਪੁੱਛਣਾ।
ਭਾਬੀ ਆ ਕਹਿ ਕਹਿ ਦਿਨਾਂ ਚ ਵੱਢੀ ਕਣਕ ਤੁਸੀਂ ਆਹ?
ਇਹ ਭਾਈ ਅੱਜ ਹੀ ਵੱਢੀ ਹੈ, ਇੱਕ ਦਿਨ ਚ ਹੀ।
ਅੱਛਾ, ਪੰਜ ਜਣਿਆਂ ਨੇ।
ਹੂੰ ਪੰਜ ਜਣੇ।
ਠੀਕ ਹੈ। ਤੇ ਭਾਬੀ ਇੱਕ ਟਾਈਮ ਉਹ ਵੀ ਹੁੰਦਾ ਸੀ ਜਿਹੜੇ ਟਾਈਮ ਜਮਾ ਮੂਹਰੇ ਹੁੰਦੀ ਸੀ ਤੂੰ ਹਨਾ?
ਤੇ ਹੋਰ ਹੁਣ ਮੇਰੀ ਉਮਰ ਸੱਠ ਸਾਲ ਦੀ ਹੋ ਗਈ।
ਸੱਠ ਸਾਲ ਦੀ ਕਿ ਘੱਟ ਹੈ ਪੰਜ ਚਾਰ ਸਾਲ?
ਨਾ ਨਾ, ਸੱਠ ਸਾਲ ਦੀ ਪੱਕੇ।
ਸੱਤ ਦੀ ਕਿ ਸੱਠ ਦੀ?
ਸੱਠ ਦੀ।
ਅੱਛਾ ਅੱਛਾ, ਠੀਕ ਹੈ।
ਹਾਂ, ਸੱਠ ਸਾਲ ਦੀ।
ਤੇ ਹਜੇ ਵੀ ਦੂਜੇ ਨੰਬਰ ਤੇ ਹਨਾ, ਚਾਚਾ ਮੂਹਰੇ ਹੈ, ਤੂੰ ਥੋੜੀ ਜਿਹੀ ਪਿੱਛੇ ਹੈ।
ਹਾਂ, ਸਹੀ ਗੱਲ ਹੈ।
ਹੂੰ। ਤੇ ਭਾਬੀ ਕਣਕ ਐਤਕੀ ਜ਼ਰੂਰੀ ਹੈ ਵੱਢਣੀ ਹਨਾ?
ਹਾਂ, ਜ਼ਰੂਰੀ ਹੈ ਬਾਈ, ਤੈਨੂੰ ਪਤਾ ਹੀ ਹੈ ਹੁਣ ਸਰਕਾਰ ਨੇ ਸਰਕਾਰ ਨੇ ਕੀ ਮਾਹੌਲ ਬਣਿਆ ਪਿਆ ਆਪਣੇ।
ਹਾਂ।
ਹੈਂ।
ਭਾਬੀ ਬਹਿ ਜਾਣਾ ਦੋ ਮਿੰਟ। ਹੂੰ।
ਨਹੀਂ।
ਤੇ ਭਾਬੀ ਐ ਮੈਂ ਤੈਨੂੰ ਐ ਪੁੱਛਦਾ ਵੀ ਤੇਰੀ ਸੱਠ ਸਾਲ ਦੀ ਉਮਰ ਹੋ ਗਈ ਤੇ ਕਣਕ ਵੱਢਣੀ ਵੀ ਜ਼ਰੂਰੀ ਹੈ, ਮੈਂ ਤਾਂ ਆਪ ਕਹਿਣਾ ਹਨਾ।
ਹਾਂ। ਹਾਂ। ਹਾਂ, ਜ਼ਰੂਰੀ ਹੈ ਵੱਢਣੀ ਬਾਈ।
ਤੇ ਆਹ ਭੈਣਾਂ ਦੂਜੀਆਂ ਵੀ ਨਾਲ ਵੱਢੀ ਜਾਂਦੀਆਂ ਵਿਚਾਰੀਆਂ ਨਾ।
ਹਾਂ, ਦੋ ਬਹੂਆਂ ਗਾ, ਦੋ ਭੈਣਾਂ ਸੀ।
ਅੱਛਾ ਅੱਛਾ,
ਹਾਂ, ਇਹ ਵਿਚਾਰੀਆਂ ਇਹਨਾਂ ਬੁੜੀਆਂ ਨਾਲ ਗੱਲ ਕਰ, ਬਹੂਆਂ ਨਾਲ ਮੈਂ ਫੇਰ ਵੀ ਮੂਹਰੇ ਹੈਗੀ।
ਮੂਹਰੇ ਐ।
ਸੱਠ ਸਾਲ ਦੀ ਉਮਰ ਹੈ, ਵੀਹ ਸਾਲ ਦੀ।
ਸਹੀ ਸਹੀ ਗੱਲ ਹੈ ਭਾਬੀ।
ਹਾਂ।
ਭਾਬੀ ਇੱਕ ਗੱਲ ਹੋਰ ਵੀ ਹੈ ਹਨਾ, ਜਿਹੜੀ ਆਪਾਂ ਨੂੰ ਡਿਪੋ ਵਾਲੀ ਕਣਕ ਮਿਲਦੀ ਹੈ ਤੇ ਉਹ ਛੇ ਮਹੀਨਿਆਂ ਤੋਂ ਆਉਂਦੀ ਹੈ,
ਹਾਂ। ਹਾਂ। ਪੁੱਛਣਾ ਭਰਾਵਾ, ਉਹਨੇ ਤਾਂ ਪੋਲੇ ਹੀ ਪਾ ਦੇ।
ਉਹਦੇ ਬਾਰੇ ਕੀ ਕਹਿਣਾ ਚਾਹੇਂਗੀ ਭਾਬੀ ਤੂੰ?
ਉਹਦੇ ਬਾਰੇ ਮੈਂ ਤੈਨੂੰ ਗੱਲ ਸੁਣਾ ਦਿੰਨੀ ਐ ਵੀ ਪੰਦਰਾਂ ਕਿਲੋ ਦਿੰਦੇ ਆ ਛੇ ਮਹੀਨਿਆਂ ਤੋਂ ਇੱਕ ਜਣੇ ਦੀ,
ਸੁਣਾ। ਪੰਦਰਾਂ ਕਿੱਲੋ ਛੇ ਮਹੀਨਿਆਂ ਤੋਂ।
ਇੱਕ ਜਣੇ ਦੀ ਛੇ ਮਹੀਨਿਆਂ ਤੋਂ।
ਠੀਕ ਹੈ।
ਤੇ ਦੋ ਜੀ ਅਸੀਂ ਸੀਗੇ ਘਰੋਂ, ਮੰਨ ਕਰ ਬਾਰਾਂ ਜੀ ਘਰੇ, ਤੇ ਫਿਰ ਤਿੰਨ ਤਿੰਨ ਹਜੇ ਛੇ ਦੀ ਤਾਂ ਕਣਕ ਕਾਰਡ ਕੱਟਤਾ, ਕੱਟਿਆ ਗਿਆ ਤੇ ਛੇ ਦੇ ਹੀ ਆਉਂਦਾ ਬਾਈ।
ਬਾਰਾਂ। ਅੱਛਾ, ਕਾਰਡ ਵੀ ਕੱਟਿਆ ਗਿਆ। ਠੀਕ ਹੈ।
ਛੇ ਦੇ ਚਾਰ ਮੁੰਡਾ ਅੱਡਾ, ਚਾਰ ਦੀ ਅੱਡ ਲੈ ਕੇ ਬਹਿੰਦਾ ਸੀ, ਦੋ ਜੀਆਂਗੇ।
ਹਾਂ।
ਤੇਰਾ ਬਾਈ ਖਾਂਦਾ ਕਿਲੋ ਪੱਕਾ ਆਟਾ, ਕਿਲੋ ਆਟਾ ਤੇਰਾ ਬਾਈ ਖਾਂਦਾ ਹੀ ਖਾਂਦਾ ਹੈ।
ਹਾਂ
ਫਿਰ ਕੀ ਭਾਈ, ਉਦੋਂ ਬਾਅਦ ਸੁਣ ਲੈ ਗੱਲ ਨਾ ਬਾਹਲਾ, ਮੈਂ ਸੱਠ ਸਾਲ ਦੀ ਉਮਰ ਹੈ, ਪੰਜ ਰੋਟੀਆਂ ਤਾਂ ਮੈਂ ਖਾਈ ਜਾਂਦੀ, ਪੰਜ ਤੇ ਪੰਜ ਹੀ ਦੁਪਹਿਰੇ ਖਾ ਜਾਂਦੀ, ਜ਼ੋਰ ਲੱਗਦਾ ਤੇ ਪੰਜ ਖਾ ਜਾਂਦੀ ਹੱਥ ਨੇ ਪੰਦਰਾਂ ਰੋਟੀਆਂ, ਪੰਦਰਾਂ ਕਿਲੋ ਆਟੇ ਦਾ ਕਿੰਨਾ ਚੱਲ ਪੰਦਰਾਂ ਦਿਨ ਚੱਲਦਾ।
ਹਾਂ, ਖਾ ਜਾਨੀ। ਹਾਂ ਸਹੀ ਗੱਲ ਹੈ ਭਾਬੀ, ਜ਼ੋਰ ਲੱਗਦਾ ਹੈ। ਪੰਦਰਾਂ ਪੰਦਰਾਂ ਦਿਨ ਚੱਲਦਾ ਹੈ। ਹੂੰ ਹੂੰ, ਸਹੀ ਗੱਲ।
ਹਾਂ, ਪੰਦਰਾਂ ਦਿਨ ਚੱਲ ਤੇ ਫਿਰ ਕੀ ਖਾਵਾਂਗੇ ਬਾਈ ਹੁਣ? ਤੂੰ ਵੀ ਸਮਝਦਾਰ ਹੈ।
ਹਾਂ
ਜੇ ਹੁਣ ਆਹ ਕਣਕ ਮੁੜ ਕੇ ਦੀ ਕਣਕ ਆਪਾਂ ਬਣਾ ਲਾਂਗੇ ਦਸ ਮਣ ਤੇ ਸਾਲ ਭਰ ਐਸ਼ ਕਰਾਂਗੇ।
ਹਾਂ।
ਮੈਨੂੰ ਕਹਿੰਦੀ ਵੀ ਆਹ ਮਹੀਨੇ 'ਚ ਆਹ ਸਾਲ 'ਚ ਤਾਂ ਕੋਈ ਧਾਰਾ ਦੇ ਹੀ ਦਊ, ਤੇ ਗਾਂਹ ਵਾਲੇ ਸਾਲ 'ਚ ਆਪਾਂ ਨੂੰ ਕੋਈ ਧਾਰਾ ਵੀ ਨਹੀਂ ਦਿੰਦਾ।
ਹੂੰ। ਧਾਰਾ ਵੀ ਨਹੀਂ। ਦੋ ਹਜ਼ਾਰ ਪੱਚੀ ਚ ਭਾਬੀ, ਦੋ ਹਜ਼ਾਰ ਪੱਚੀ ਦੀ ਗੱਲ ਕਰਦੀ ਤੂੰ?
ਹਾਂ, ਦੋ ਹਾਂ ਦੋ ਹਜ਼ਾਰ ਪੱਚੀ ਚ ਤਾਂ ਪਾਈ ਆਟਾ ਨਹੀਂ ਕਿਸੇ ਨੇ ਦੇਣਾ, ਐਡਾ ਮੰਦਾ ਹਾਲ ਆਊਗਾ ਲੋਕਾਂ ਦਾ।
ਹਾਂ। ਅੱਛਾ, ਠੀਕ ਹੈ।
ਸੁਣ ਲੈ ਗੱਲ, ਤੇ ਵੋਟਾਂ ਵਾਲੇ ਆ ਕੇ ਮਿੱਠੀਆਂ ਮਾਰਦੇ ਆਪਣੇ ਕੋਲੇ, ਤੁਹਾਡਾ ਐਂ ਕਰ ਦਿਆਂਗੇ, ਤੁਹਾਡਾ ਜਿਉਂ ਕਰ ਦਿਆਂਗੇ। ਨਾ ਮੇਰੀ ਪੈਨਸ਼ਨ ਵੱਜੀ ਹੈ, ਸੱਠ ਸਾਲ ਦੀ ਉਮਰ ਹੋ ਗਈ ਹੈ।
ਅੱਛਾ, ਫਿਰ ਕਾਬਲ ਹੈ ਭਾਬੀ, ਜਮਾ ਸੱਠ ਸਾਲ ਦੀ ਉਮਰ ਹੋਈ ਪਈ ਹੈ ਤੇਰੀ, ਪੈਨਸ਼ਨ ਤੈਨੂੰ ਜ਼ਰੂਰੀ ਹੈ।
ਤੇ ਮੈਂ ਪੈਨਸ਼ਨ ਦੇ ਕਾਬਲ ਨਹੀਂ ਹੁਣ। ਹਾਂ ਹੁਣ ਹਾਂ ਜ਼ਰੂਰੀ ਹੈ। ਹਾਰ ਕੇ ਭਰਾਵਾ ਫੇਰ ਵੀ ਧੌਲੇ ਹਲਾਏ ਵੀ ਚਲੋ ਭਾਈ ਦੋ ਮਣ ਦਾਣੇ ਇਕੱਠੇ ਕਰਕੇ ਜਵਾਕਾਂ ਨਾਲ ਲਾ ਕੇ।
ਹਾਂ। ਤੇ ਇੱਕ ਗੱਲ ਹੋਰ ਹੈ ਭਾਬੀ, ਵੀ ਆਪਾਂ ਇਹ ਕਹਿੰਦੇ ਆ ਵੀ ਜਿੰਨੇ ਵੀ ਆਪਣੇ ਗਰੀਬ ਜਨਤਾ ਦੇ ਮਤਲਬ ਵੀ ਹੈਗੇ ਹਨਾ, ਆਪਾਂ ਚਲੋ ਆਪਾਂ ਸਾਰੇ ਇੱਕੋ ਜਿਹੇ ਤਾਂ ਨਹੀਂ ਹੁੰਦੇ, ਵਿੱਚ ਵਿੱਚ ਕੁਛ, ਤੇ ਹਰੇਕ ਨੂੰ ਮਤਲਬ ਵੀ ਦੋ ਦੋ ਤਿੰਨ ਤਿੰਨ ਕਿੱਲੇ ਵੱਢਣੇ ਚਾਹੀਦੇ ਆ ਨਾ।
ਹਾਂ ਹਾਂ ਨਹੀਂ ਹੁੰਦੇ ਪੰਜੇ ਉਂਗਲਾਂ। ਹਾਂ ਵੱਢਣੇ ਚਾਹੀਦੇ ਬਾਈ, ਮੈਂ ਤੈਨੂੰ ਗੱਲ ਨਾਲ ਦਿੰਦੀ ਆ।
ਹਾਂ, ਜੇ ਮੈਂ ਚਾਚਾ ਵੀ ਦੇਖ ਲੈ ਕਿੱਡੀ ਉਮਰ ਦਾ, ਅਸੀਂ ਵੀ ਉੱਧਰ ਭਰੀਆਂ ਪਾਈ ਜਾਂਦੇ ਆ।
ਇਹ ਵੀ ਅੱਸੀ ਸਾਲ ਦਾ ਹੈ, ਅੱਸੀ ਸਾਲ ਦਾ ਵਿਚਾਰਾ ਫੇਰ ਵੀ ਸਾਡੇ ਨਾਲ ਲੱਗਿਆ ਪਿਆ ਹੈ।
ਹਾਂ ਹਾਂ,
ਰਲ ਮਿਲ ਕੇ ਵੀ ਦੋ ਮਣ ਦਾਣੇ ਕਰ ਲਿਆ, ਠੀਕ ਹੈ ਨਾ।
ਹੂੰ ਹੂੰ, ਬਿਲਕੁਲ ਬਿਲਕੁਲ।
ਬਾਕੀ ਸਿਰੇ ਵੀ ਕਿਸੇ ਦੇ ਭਾਈ ਜਾਵਾਂਗੇ ਤੱਕੜੀ, ਜੇ ਨਾ ਘਰੇ ਦਾਲ ਹੋਊਗੀ ਮਿਰਚਾਂ ਨਾ ਖਾ ਲਾਂਗੇ, ਗੰਡੇ ਨਾ ਖਾ ਲਾਂਗੇ, ਕਿ ਆਟਾ ਤਾਂ ਘਰੇ ਇੱਜ਼ਤ ਬਣੂਗੀ।
ਮਿਰਚਾਂ ਨਾ ਖਾ ਲਾਂਗੇ, ਹਾਂ, ਇੱਜ਼ਤ ਬਣੂਗੀ।
ਜੇ ਆਪਾਂ ਸਰਕਾਰ ਕੰਨੀ ਝਾਕੀ ਗਏ, ਆਪਣਾ ਤੀਹ ਕਿਲੋ ਕਣਕ ਬੰਦ ਕਰ ਬੰਦ ਕਰਤੀ ਸਰਕਾਰ ਨੇ, ਤੇ ਤੂੰ ਹੁਣ ਸਮਝਦਾਰ ਆਂਗਾ ਤੇ ਫਿਰ ਭਾਈ ਪੰਦਰਾਂ ਕਿਲੋ ਵੀ ਬੰਦ ਹੋ ਸਕਦੀ ਹੈ।
ਤੀਹ ਕਿਲੋ ਕਣਕ ਬੰਦ ਕਰਤੀ। ਹਾਂ ਬਿਲਕੁਲ। ਪੰਦਰਾਂ ਕਿਲੋ ਵੀ ਬੰਦ ਹੋ ਜੂ।
ਮੂੰਗੀ ਵੀ ਬੰਦ ਹੋ ਗਈ, ਮਾਂਹ ਵੀ ਬੰਦ ਹੋ ਗਏ, ਤੇਲ ਵੀ ਬੰਦ ਹੋ ਗਿਆ, ਖੰਡਾਂ ਵੀ ਬੰਦ ਹੋ ਗਈਆਂ ਹੈ, ਤੇ ਦਾਲਾਂ ਦੱਪੇ ਸਭ ਬੰਦ ਆ ਬਈ।
ਹੂੰ, ਤੇਲ ਵੀ ਬੰਦ ਹੋ ਗਿਆ। ਹਾਂ,
ਤੇ ਆਪਾਂ ਪੰਜ ਸੌ ਦੇ ਬੰਦੇ, ਪੰਜ ਸੌ ਦੇ ਵਿਕਰੀ ਆਪਣੀ, ਪੰਜ ਸੌ ਰੇਟ ਆਪਣਾ, ਖੀਰ ਪੰਜ ਸੌ ਹੈ।
ਅਖੀਰ ਹੈ ਪੰਜ ਸੌ ਨਾ।
ਜੇ ਵੋਟ ਲਊ ਨਾ ਪੰਜ ਸੌ ਰੁਪਈਆ ਕਿ ਧਰ ਦੇ ਮੁੰਡੇ ਸਿਰ ਤੇ ਹੱਥ ਵੀ ਆ ਸਿਰ ਤੇ ਹੱਥ ਨੂੰ ਦੋ ਮਣ ਦਾਣੇ ਇਕੱਠੇ ਕਰੇ ਚੰਗੇ ਨੀ।
ਹਾਂ ਹਾਂ, ਚੰਗੇ ਆ ਭਾਬੀ। ਆਪਾਂ ਤਾਂ ਹਰੇਕ ਨੂੰ ਐ ਕਹਿੰਦੇ ਆ ਵੀ ਦੋ ਦੋ ਚਾਰ ਚਾਰ ਕਿੱਲੇ ਭਾਈ ਸਾਰੇ ਜਣੇ ਵੱਢੋ ਹੈ।
ਹਾਂ ਆਪਣੀ ਇੱਜ਼ਤ ਮੈਂ ਹਰ ਇੱਕ ਬੁੜੀ ਨੂੰ ਸਮਝਾਉਂਦੀ ਆ ਵੀ ਭਾਈ ਹੁਣ ਵੱਢੋ ਦੁਖਿਆਈ ਨਾ, ਤੂੰ ਸਖਿਆਈ ਵਿਹਲੇ ਬਹਿ ਕੇ ਖਾਉਂਗੀ, ਕਿਸੇ ਕੰਨੀ ਝਾਕਣ ਦੀ ਲੋੜ ਨਹੀਂ, ਸਾਲ ਭਰ ਐਸ਼ ਕਰੋਗੇ ਹੈ।
ਹਾਂ, ਵਿਹਲੇ ਬਹਿ ਕੇ ਖਾਓਗੇ। ਹਾਂ,
ਫੇਰ ਬਾਈ ਗੱਲ ਸੁਣ ਲੈ, ਜੇ ਮੇਰੇ ਵਰਗੀ ਪੰਦਰਾਂ ਕਿਲੋ ਕਣਕ ਮਿਲਦੀ ਹੈ, ਮੈਂ ਸੱਠ ਸਾਲ ਦੀ ਉਮਰ ਆ, ਮੇਰਾ ਗੂਠਾ ਨਾ ਚੱਕਿਆ ਤਾਂ ਮੇਰੀ ਕਣਕ ਵੀ ਖਤਮ।
ਹੂੰ, ਕਣਕ ਵੀ ਕੱਟੀ ਜਾਊਗੀ।
ਹਾਂ ਜੇ ਚਾਚੇ ਵਰਗਾ ਜਾਂਦਾ ਵਿਚਾਰਾ, ਇਹਦੀ ਵੀ ਕਣਕ ਖਤਮ।
ਹੂੰ, ਹਾਂ
ਸਮਝ ਗਈ ਗੱਲ? ਤੇ ਜਦੋਂ ਬੁੜੀਆਂ ਮਟਿਆਰਾਂ ਬੈਠੀਆਂ ਘਰੇ, ਕਹਿੰਦੇ ਜਾ ਪੁੱਤ ਕਣਕ ਲਿਆ, ਨਾ ਨੀ ਬੀਬੀ ਮੈਂ ਤਾਂ ਸ਼ਰਮ ਆਉਂਦੀ, ਚੱਕੀ ਤੋਂ ਆਟਾ ਲਿਆਉਣੀਆਂ ਮਟਿਆਰਾਂ, ਤੇ ਵੀਰਾ ਆਟ ਕਣਕ ਲੈਣ ਨੀ ਜਾਂਦੀਆਂ, ਆਹ ਨੀ ਵੜਦੀਆਂ ਹੈ।
ਹਾਂ, ਆਹ ਕਣਕ ਨਹੀਂ ਵੱਢਦੀਆਂ ਜਿਹੜੀ ਹੁਣ ਵੱਢੀ ਜਾਂਦੇ ਨਾ। ਹੂੰ
ਵੀ ਹੁਣ ਭਾਈ ਤੁਸੀਂ ਔਖੇ ਹੋ ਜਾਓ, ਵੱਢ ਲਓ ਦੋ ਮਣ ਦਾਣੇ ਹੈ।
ਹੂੰ। ਤੇ ਭਾਬੀ ਇੱਕ ਗੱਲ ਹੋਰ ਆ, ਤੇ ਇਦੂ ਬਾਅਦ ਪੰਦਰਾਂ ਕੁ ਦਿਨਾਂ ਬਾਅਦ ਕੁਲਫੀਆਂ ਵਾਲੇ ਆਉਣ ਲੱਗ ਜਾਣਗੇ, ਉਹਨਾਂ ਬਾਰੇ ਕੀ ਖਿਆਲ ਹੈ?
ਤੇ ਆਪਾਂ ਤਾਂ ਬਈ ਹਾਂ ਮੈਂ ਕਹਿੰਦੀ ਐ ਵੀ ਵੀ ਭਾਈ ਉੱਥੇ ਨਾ ਮੁਕਾ ਦਿਓ, ਮੈਂ ਤਾਂ ਔਖਾ ਨਾ ਵੱਢੀ ਐ, ਬੁੜੀ ਐ ਸੱਠ ਸਾਲ ਦੀ, ਗੋਡੇ ਮੇਰੇ ਦੁਖਦੇ ਐ, ਹੈਂ ਢੂਈਆਂ ਮੇਰੀਆਂ ਦੁਖਦੀਆਂ ਵੀ ਤੁਸੀਂ ਕਿਤੇ, ਮੈਂ ਤਾਂ ਵਗ ਜਾ ਕਰਾਂ ਖੇਤ ਨੀਰਾ ਲੈਣਾ, ਤੇ ਚੱਕੋ ਕੋਲਾ ਕੁਲਫਾਂ, ਚੱਕੋ ਕੋਲਾ ਕੁਲਫ, ਜਵਾਕ ਨਹੀਂ ਰੋਣਾ ਫਿਰਦੇ ਰੋਂਦੇ ਹੈਂ।
ਹਾਂ, ਹੂੰ, ਹਾਂ ਭਾਬੀ ਇੱਕ ਗੱਲ ਆਪਾਂ ਕਹਿੰਦੇ ਆ ਵੀ ਜਿਹੜੀਆਂ ਦੋ ਹਜ਼ਾਰ ਚੌਵੀ ਚ ਆਪਣੇ ਕੁੜੀਆਂ ਵਿਆਹ ਹੋਣਗੇ ਹਨਾ, ਉਹ ਤਾਂ ਬਾਹਲਾ ਕੁਛ ਖਾਂਦੀਆਂ, ਫਿਰ ਉਹ ਵੀ ਕਣਕ ਕੁਣਕ ਵੇਚਿਆ ਕਰਨਗੇ ਕਿ ਕੁਛ ਨਹੀਂ ਹੁੰਦਾ?
ਹਾਂ ਵੇਚੀ ਨਾ ਨਾ ਵੇਚਣੀਆਂ ਭਰਾਵਾ, ਬਾਕੀ ਮਾੜੀ ਕੰਟਰੋਲ ਕਰਨਾ ਪਊਗਾ, ਢੋਲ ਨੂੰ ਜਿੰਦਾ ਰੱਖਣਾ ਪਊਗਾ ਹੁਣ।
ਹੂੰ, ਹਾਂ, ਤੇ ਨਹੀਂ ਫਿਰ ਆਪਦੀ ਪੜੀ ਵਿਚਾਰਨ।
ਬੜੀ ਵਿਚਾਰ ਤੇ ਅਗਲੇ ਸਾਲ ਨੂੰ ਭਰਾਵਾ ਪਾਈਆ ਆਟਾ ਨਹੀਂ ਕਿਸੇ ਨੇ ਇੱਕ ਦੂਜੇ ਦੇਣਾ।
ਦੋ ਹਜ਼ਾਰ ਪੱਚੀ ਚ ਐਡਾ ਮਾੜਾ ਸਮਾਂ ਆਊਗਾ ਭਾਬੀ ਹੈ।
ਲੋਕ ਦੋ ਹਜ਼ਾਰ ਪੱਚੀ ਚ ਮੰਦਾ ਹੀ ਆਊਗਾ, ਬਾਹਲਾ ਹੀ ਮੰਦਾ, ਹੁਣ ਵੀ ਮੰਦਾ ਹੀ ਹੈ। ਹੁਣ ਤੂੰ ਐ ਮੰਨ ਸਰਕਾਰ ਆਪਣੇ ਕੰਨੀ ਕੋਈ ਵੇਖਦੀ ਹੈ?
ਹੂੰ, ਕੋਈ ਨਹੀਂ ਦੇਖਦਾ ਭਾਬੀ,
ਗਰੀਬ ਦਾ ਨਹੀਂ ਐ ਨਹੀਂ ਵੇਖਦੇ ਕਿਸੇ ਗਰੀਬ ਚ ਆਟਾ ਭੜੋਲੇ ਚ ਹੈਗਾ ਕਿ ਨਹੀਂ?
ਨਾ ਨਾ ਨਾ, ਕੋਈ ਨਹੀਂ ਦੇਖਦਾ।
ਜੇ ਦੋ ਲੱਖ ਲਿਜਾਂਦੇ ਆ ਕਿ ਵੋਟਾਂ ਲੈਣੀਆਂ, ਜੱਟ ਨੂੰ ਫੜਾਏ ਆਉਂਦੇ ਜ਼ਿਮੀਂਦਾਰ ਨੂੰ ਹੈ, ਉਹ ਆਪਾਂ ਨੂੰ ਕਦੋਂ ਦਿੰਦਾ?
ਹੂੰ, ਹਾਂ, ਸਹੀ ਗੱਲ ਆ, ਸਹੀ ਗੱਲ।
ਖਾ ਪੀ ਕੇ ਪੰਜ ਹਜ਼ਾਰ ਲਿਖ ਦਿੰਦਾ, ਤੇਰੇ ਨਾਲ ਪੰਜ ਹਜ਼ਾਰ ਹੈ, ਤੇ ਪੱਲੇ ਨੂਣ ਵੀ ਨਹੀਂ ਪੈਂਦਾ ਗਰੀਬਾਂ ਦੇ।
ਪੰਜ ਹਜ਼ਾਰ ਹੈ। ਹਾਂ,
ਕਿਸੇ ਨੂੰ ਅਮੀਰੀ ਗਰੀਬੀ ਦਾ ਪਤਾ ਆਪਣਾ, ਭੁੱਖ ਦੇ ਦਾ ਆਪਣਾ ਕੋਈ ਨਹੀਂ ਜਾਣਦਾ, ਮਾਲਕ ਜਾਣਦਾ ਨੀਲੀ ਛਤਰੀ ਵਾਲਾ ਹੈ।
ਹੂੰ, ਮਾਲਕ ਜਾਣਦਾ। ਹਾਂ, ਸਹੀ ਗੱਲ ਆ ਭਾਬੀ,
ਤੇ ਤਾਂ ਕਹਿੰਦੇ ਭਰਾਵਾ ਆਪਦਾ ਦੋ ਮਣ ਦਾਣੇ ਪੁੱਤ, ਮੈਂ ਤੁਹਾਡੇ ਨਾਲ ਚੱਲਦੀ ਆ, ਆਪਾਂ ਦੋ ਮਣ ਕਣਕ ਇਕੱਠੀ ਕਰ ਲਈਏ ਹੈ।
ਸਹੀ ਗੱਲ ਆ, ਸਹੀ ਗੱਲ ਆ ਭਾਬੀ। ਜਵਾਕ ਜੱਲੇ ਲਾ ਕੇ ਨਾਲ ਕਣਕ ਇਕੱਠੀ।
ਜਵਾਕ ਜਲੇ ਲਾ ਕੇ ਲਾ ਲਾ।
ਲਾ ਲਾ ਕਰਕੇ ਵੱਢ ਲਾਂਗੇ।
ਜ਼ਰੂਰੀ ਹੈ।
ਇਹ ਕਹਿੰਦੀਆਂ ਸਾਡੀ ਜਾਨ ਔਖੀ ਹੁੰਦੀ ਹੈ। ਭਾਈ ਤੁਹਾਡੀ ਦਸ ਦਿਨ ਹੋਊ, ਪੰਜ ਦਿਨ ਹੋਊ, ਐਂ ਫੇਰ ਐਸ਼ ਕਰੋਗੀਆਂ ਹੈ।
ਹਾਂ, ਸਹੀ ਗੱਲ ਹੈ।
ਤੇ ਭਰਾਵਾ ਆਪਾਂ ਤਾਂ ਤਾਂ ਕਹਿੰਦੇ ਹੈਗੇ ਵੀ ਮਾੜਾ ਮੋਟਾ ਵੀ ਬੁੜਿਆਂ
ਤੇ ਆਪਾਂ ਤਾਂ ਕਹਿੰਦੇ ਆ ਭਾਬੀ ਵੀ ਜੇ ਕਹਿੰਦੇ ਵੀ ਆਪਣੇ ਗਰੀਬ ਜਨਤਾ ਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹਨਾ, ਵੀ ਦੋ ਦੋ ਚਾਰ ਚਾਰ ਕਿੱਲੇ ਸਾਰਿਆਂ ਨੂੰ ਵੱਢਣੇ ਚਾਹੀਦੇ ਹਨਾ।
ਨਹੀਂ ਹੁੰਦੇ, ਨਹੀਂ ਹੁੰਦੇ ਸਾਰਿਆਂ ਨੂੰ
ਉਹ ਦੇਖੋ ਬਈ, ਉਹ ਉੱਥੋਂ ਲੱਗੀਆਂ ਭਾਬੀ ਹੋਰੀ ਦੇ ਢੇਰ ਹੀ ਲਾ ਦੇ ਕਣਕ ਦੇ ਵੜ ਵੜ ਕੇ ਇੱਕ ਦਿਨ ਚ।
ਹਾਂ, ਇੱਕ ਦਿਨ ਚ ਵੇਖ ਲਾ।
ਅੱਜ ਅੱਜ ਵੱਢੀ ਭਾਬੀ ਹੈ?
ਹਾਂ, ਅੱਜ ਅੱਜ ਵੱਢੀ ਹੈ ਸਾਰੀ।
ਹੂੰ।
ਪੌਣਾ ਕਿੱਲਾ ਸੀ, ਇੱਕ ਕਿਆਰਾ ਰਹਿ ਗਿਆ, ਕਿੱਲਾ ਵੱਢ ਕੇ ਸਿੱਟਤਾ ਪੰਜ ਜਣਿਆਂ ਨੇ।
ਪੰਜ ਜਣਿਆਂ ਨੇ ਪੌਣਾ ਕਿੱਲਾ ਵੜਤਾ,
ਹਾਂ, ਪੌਣੇ ਇੱਕ ਕਿਆਰਾ ਘੱਟ।
ਇੱਕ ਕਿਆਰਾ ਘੱਟ
ਹਾਂ, ਪੰਜ ਕਿੱਲੇ ਹੀ ਵੱਢਤਾ ਸਮਝਾ। ਤੇ ਸ਼ਾਮ ਨੂੰ ਮੈਨੂੰ ਸ਼ੱਕ ਆ ਵੀ ਕਿੱਲਾ ਵੱਢ ਹੀ ਦੇਵਾਂਗੇ, ਹਜੇ ਤਾਂ ਬਹੁਤ ਟਾਈਮ ਪਿਆ ਨਾ, ਢਾਈ ਵਜੇ ਅਜੇ ਹੈ।
ਕਿੱਲਾ ਵੜਤਾ। ਠੀਕ ਹੈ, ਠੀਕ ਹੈ। ਹਾਂ ਹਾਂ ਹਾਂ, ਚਲੋ ਠੀਕ ਹੈ ਭਾਬੀ ਫਿਰ ਹੈ।
ਆਏ ਆ ਹੈਂ। ਹਾਂ ਠੀਕ ਹੈ, ਕੋਈ ਗੱਲ ਨਹੀਂ। ਤੇ ਗੱਲ ਕਰਾਂ ਇੰਨਾ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਬੁੜਾ ਸੱਠ ਸਾਲ ਤੋਂ ਉੱਪਰ ਹੋ ਜੇ, ਨਹੀਂ ਗੂਠਾ ਚੱਕੀ ਤਾਂ ਕਣਕ ਜ਼ਰੂਰੀ ਹੈ ਦੇਣੀ।
ਕਣਕ ਜ਼ਰੂਰੀ ਦੇ ਦਿਆ ਕਰੋ। ਹਾਂ ਹਾਂ,
ਹਾਂ, ਜ਼ਰੂਰ ਦੇਣ ਗਰੀਬ ਬੰਦੇ ਨੂੰ ਜਿਹੜਾ ਕੋਈ ਮਿਹਨਤ ਹੈ। ਪੰਜੇ ਉਂਗਲਾਂ ਤੇ ਇੱਕੋ ਜਿਹੀਆਂ ਵੀ ਨਹੀਂ, ਮੇਰੇ 'ਚ ਜਾਨ ਆ, ਮੈਂ ਕੰਮ ਕਰਦੀ ਹਾਂ।
ਹੂੰ, ਬਿਲਕੁਲ।
ਜਿਹੜੇ ਗਰੀਬ ਬੁੜੇ ਬੈਠੇ ਅੰਨੇ ਮੂਰੇ, ਉਹਨਾਂ ਦੀ ਕਣਕ ਵੀ ਆਉਣੀ ਜ਼ਰੂਰ ਹੈ।
ਹਾਂ ਹਾਂ,
ਵੀ ਢਿੱਡ ਲੱਗਿਆ ਬਈ, ਇਹ ਟੋਆ ਨਾ ਤਾਂ ਵੀਹ ਵਾਰੀ ਮੰਗਦਾਗਾ ਹੈ, ਤੇ ਕੰਮ ਭਲਾਂ ਦੇ ਆਪਾਂ ਨੂੰ ਦੋ ਰੁਪਈਆ ਦੀ ਹੋ ਜੇ ਤੇ ਕੱਲ ਢਿੱਡ ਤਾਂ ਚਾਲੀ ਵਾਰੀ ਮੰਗੂ, ਦਸ ਵਾਰੀ ਨਾ ਭਰਾਂਗੇ ਕੰਮ ਨਹੀਂ ਹੁੰਦਾ ਹੈ।
ਢਿੱਡ ਲੱਗਿਆ। ਹਾਂ ਹਾਂ, ਬਿਲਕੁਲ ਬਿਲਕੁਲ, ਸਹੀ ਗੱਲ, ਸਹੀ ਗੱਲ ਹੈ ਭਾਬੀ। ਹੂੰ, ਹਾਂ, ਤੇ ਚੱਲ ਕੋਈ ਨਹੀਂ ਭਾਬੀ, ਆਪਾਂ ਕੋਈ ਭਰਾ ਵੀਡੀਓ ਸਾਰੇ ਦੇਖਣਗੇ ਆਪਣੀ, ਤੇ ਕੋਈ ਨਾ ਕੋਈ ਹੁੰਦਾ ਹੈ ਨਾ ਹੈ ਦੇ ਵਾਲਾ, ਤੇ ਤੁਹਾਡੀ ਨਾ ਪੈਨਸ਼ਨ ਜ਼ਰੂਰ ਵੱਜੂਗੀ।
ਹਾਂ ਹਾਂ ਠੀਕ ਹੈ ਜੀ। ਹਾਂ ਹਾਂ, ਧੰਨਵਾਦ ਆ, ਸ਼ੁਕਰ ਹੈ, ਸ਼ੁਕਰ ਹੈ।
ਹਾਂ ਹਾਂ,
ਇਹੋ ਜਿਹਾ ਕੰਮ ਤਾਂ ਕਰਨ ਕੋਈ ਫਾਇਦਾ ਹੀ ਹੋ ਜੇ। ਤੇਰਾ ਬਾਈ ਅੱਖਾਂ ਤੋਂ ਬਰੀਦ ਹੋਇਆ ਵਿਚਾਰਾ, ਉਹਨੂੰ ਨਹੀਂ ਕੋਈ ਨਿਗਾਹ ਹੈ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਉਹ ਠਿੱਬੇ ਦੇ ਫਿਰਦੇ ਆ ਭਰਾਵਾ, ਆਪਾਂ ਬੇੜਾ ਪੂਰਾ ਕਰਦੇ
ਹੂੰ ਹੂੰ ਬਾਈ ਜੀ, ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਹ ਦੇਖ ਲਓ ਸੱਠ ਸਾਲ ਦੀ ਉਮਰ ਦੇ ਵਿੱਚ ਕਣਕ ਨਾ ਬਾਈ ਤੈਨੂੰ ਪਤਾ ਹੈ ਨਾ ਗਰਮੀ 'ਚ ਵੱਢਣੀ ਬਹੁਤ ਔਖੀ ਹੈ, ਤੇ ਪਿਲਸਣ ਇਸ ਬਜ਼ੁਰਗ ਦੀ ਮਾਤਾ ਦੀ ਵੱਜੀ ਨਹੀਂ, ਤੇ ਵਿਚਾਰੀ ਤੜਕੇ ਦੀ ਲੱਗੀ ਆ ਉਹ ਉੱਥੋਂ ਲੈ ਕੇ ਤੇ ਵੱਢੀ ਜਾਂਦੇ ਆ ਬਈ ਕਣਕ ਵਿਚਾਰੇ।
ਹਾਂ। ਬਹੁਤ ਔਖੀ ਹੈ। ਹਾਂ ਹੂੰ
ਠੀਕ ਆ ਬਾਈ, ਵੱਧ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਵੀਡੀਓ ਜਿਹਨੂੰ ਚੰਗੀ ਲੱਗੀ, ਕਿਸਾਨ ਭਰਾ ਬਾਈ।
ਹਾਂ, ਕੋਈ ਧੰਨਵਾਦ ਸੁਖਲ ਸੁਣ ਲੂਗਾ, ਨਹੀਂ ਚੱਲ।
ਹਾਂ ਠੀਕ ਹੈ, ਠੀਕ ਹੈ ਬਾਈ, ਸੁਣਨਗੇ ਮਾਤਾ ਸੁਣਨਗੇ।
ਹਾਂ
ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਸਤਿ ਸ੍ਰੀ ਅਕਾਲ।
ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। Okay bye.
ਹਾਂ।